ਇਹ ਤੋਰ ਦੇ, ਤੋਰ ਦੇ। ਆ ਦੇਖੋ, ਤੋਰ ਦੇ, ਤੋਰ ਦੇ, ਤੋਰ ਦੇ, ਤੋਰ ਦੇ। ਚੱਕ ਇਹ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਜੱਜਲ ਦੇ ਵਿੱਚ ਪਹੁੰਚੇਂਗੇ, ਜ਼ਿਲ੍ਹਾ ਬਠਿੰਡਾ, ਨੇੜੇ ਤਲਵੰਡੀ ਸਾਬੋ ਦੇ। ਬਾਈ ਗੁਰਸ਼ਰਨ ਦੇ ਕੋਲੇ ਇੱਕ ਮੱਝ ਹੈਗੀ। ਇੱਕ ਵਾਰੀ ਆਪਾਂ ਜਿਹੜੇ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਆ ਸਾਰੇ, ਉਹ ਆਪਾਂ ਤੁਹਾਨੂੰ ਦਿਖਾ ਦਈਏ। ਬਾਕੀ ਮੇਨ ਵੀਡੀਓ ਇਸ ਮੱਝ ਦੀ ਰਹੂਗੀ। ਬਹੁਤ ਸੋਹਣੀ ਸੁਨੱਖੀ ਮੱਝ ਹੈਗੀ। ਬਾਕੀ ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਪਾਉਂਦੀ ਹੈ। ਬਾਕੀ ਥੱਲੋਂ ਨਾ ਬੜੀ ਬਾ ਕਮਾਲ ਆ। ਇੱਕ ਵਾਰੀ ਮੈਂ ਤੁਹਾਨੂੰ ਖੜੀ ਦਿਖਾ ਦਾਂ। ਕਈ ਵਾਰੀ ਜਦੋਂ ਪਸ਼ੂ ਆਪਾਂ ਤੋਰਦੇ ਨਾ, ਉਦੋਂ ਹਿੱਲ ਜੁੱਲ ਕਰਦਾ ਹੁੰਦਾ, ਜਿਵੇਂ ਤੁਸੀਂ ਖੜੀ ਹੁਣ ਦੇਖ ਹੀ ਸਕਦੇ ਹੋ ਹਨਾ। ਆਹ ਦੇਖ ਲਓ, ਘਬਰਾਉਂਦੀ ਹੈ ਥੋੜਾ ਜਿਹਾ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ। ਹਰ ਇੱਕ ਵੀਰ ਕਹਿੰਦਾ ਹੁੰਦਾ ਹੈਗਾ ਵੀ ਕੋਈ ਚੰਗੀ ਮੱਝ ਹੋਵੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਚੰਗੀ ਮੱਝ ਲੈ ਕੇ ਆਏ ਹੈਗੇ। ਬਾਕੀ ਜਾਣਕਾਰੀ ਬਾਈ ਕੀ ਦਿੰਦਾ ਇਸ ਮੱਝ ਬਾਰੇ, ਆਓ ਬਾਈ ਨਾਲ ਗੱਲਬਾਤ ਕਰਵਾਉਣੇ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋਗੇ?
ਨਾਮ ਮੇਰਾ ਗੁਰਸ਼ਰਨ ਹੈ ਜੀ, ਪਿੰਡ ਜੱਜਲ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ, ਨਾਮ ਗੁਰਸ਼ਰਨ ਆ ਗਿਆ। ਗੁਰਸ਼ਰਨ ਵੀਰੇ, ਜੇ ਗੱਲ ਕਰੀਏ ਹੁਣ ਆਪਾਂ ਇਸ ਮੱਝ ਦੀ ਹਨਾ, ਤੇ ਕਿੰਨਵੇਂ ਸੂਏ ਇਹ ਸੂਣ ਵਾਲੀ ਆ ਮੱਝ?
ਹਾਂਜੀ ਬਾਈ ਜੀ। ਬਾਈ ਜੀ, ਇਹ ਤੀਜੇ ਸੂਏ ਸੂਣਾ ਜੀ ਐਤਕੀ।
ਤੀਜੇ ਸੂਏ?
ਹਾਂਜੀ ਬਾਈ।
ਠੀਕ ਆ। ਕਿੰਨੇ ਕੁ ਦਿਨ ਲੈ ਜੂਗੀ?
ਦਿਨ ਬਾਈ ਜੀ ਲੈ ਜੂ ਹਫਤੇ ਦੇ ਲਗਭਗ ਜੀ ਹਲੇ।
ਹਫਤੇ ਦੇ ਲਗਭਗ ਲੈ ਜੂ।
ਹਾਂਜੀ ਹਾਂਜੀ।
ਠੀਕ ਆ। ਹਜੇ ਤਾਂ ਜੇ ਮੈਂ ਵੀ ਦੇਖੀ ਆ ਹੁਣ ਮੱਝ ਤੋਰ ਕੇ, ਹਜੇ ਤਾਂ ਕੱਚੀ ਆ ਹਨਾ?
ਹਾਂਜੀ ਹਾਂਜੀ। ਕੱਚੀ ਕੱਚੀ ਆ ਬਾਈ ਜੀ, ਹਾਂ।
ਉਹ ਕੱਚੀ ਦੇ ਹਿਸਾਬ ਨਾਲ ਭਾਂਡਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ।
ਬਹੁਤ ਵਧੀਆ ਕਰੂ ਬਾਈ ਜੀ ਅੱਗੇ ਵੀ ਹਲੇ, ਬਹੁਤ ਵਧੀਆ ਭਾਂਡਾ ਤਿਆਰ ਕਰਨਾ ਸੂਣ ਵੇਲੇ ਬਾਈ।
ਹਾਂ, ਨਹੀਂ ਨਹੀਂ, ਇਹ ਗੱਲ ਤੇਰੀ ਸਹੀ ਹੈ ਵੀ ਮੱਝ ਨੇ ਹਜੇ ਭਾਂਡਾ ਤਿਆਰ ਕਰਨਾ।
ਤਿਆਰ ਕਰਨਾ ਬਾਈ ਜੀ।
ਤੇ ਗੁਰਸ਼ਰਨ ਵੀਰੇ, ਦੂਜੇ ਸੂਏ ਕਿੰਨਾ ਦਿੱਤਾ ਦੁੱਧ ਨੇ?
ਹਾਂਜੀ। ਦੂਜੇ ਸੂਏ ਬਾਈ ਜੀ 13-14 ਲੀਟਰ ਦਿੱਤਾ ਖੁੱਲਾ ਇਹਨੇ ਦੁੱਧ।
ਠੀਕ ਹੈ।
ਹਾਂਜੀ।
ਵੀ ਮਤਲਬ ਆਪਾਂ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਆਪਾਂ ਤਾਂ ਭਈ 12 ਹੀ ਕਹਾਂਗੇ ਹਨਾ,
ਹਾਂਜੀ ਹਾਂਜੀ ਹਾਂ, ਆਪਾਂ ਬਾਈ ਜੀ ਉਹ 12 ਕਹਿ ਕੇ ਦੇ ਦਿਆਂਗੇ, ਵੈਸੇ ਦਿੱਤਾ 13-14 ਲੀਟਰ।
13-14 ਲੀਟਰ ਦਿੱਤਾ।
ਹਾਂਜੀ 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 ਹਾਂ।
ਠੀਕ ਹੈ। ਤੇ ਤੀਜੇ ਸੂਏ ਵਾਸਤੇ ਬਈ ਹੁਣ ਇਹਨੂੰ ਆਪਾਂ ਜੇ ਗੱਲ ਕਰੀਏ, ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਆਈਡੀਏ ਮੁਤਾਬਕ?
ਬਾਈ ਜੀ, ਕਹਿਣ ਨੂੰ ਤਾਂ ਆਪਾਂ ਲੋਕਾਂ ਨੂੰ 17-18 ਕਹੀ ਜਾਈਏ, ਉਹ ਗੱਲ ਦਾ ਫਾਇਦਾ ਨਹੀਂ, ਪਰ ਅਸੀਂ ਐ ਮੰਨਦੇ ਹਾਂ 15 ਤਾਂ ਦੇਊਗੀ, ਖੁੱਲਾ ਦੇਊਗੀ ਬਾਈ।
ਠੀਕ ਹੈ, ਖੁੱਲਾ। ਇਹ ਗੱਲ ਤੇਰੀ ਲੱਖ ਰੁਪਏ ਦੀ ਆ ਹਨਾ, ਜਿਹੇ ਜਿਹਾ ਭਾਂਡਾ ਥੱਲੋਂ, ਜਿਹੇ ਜੀ ਮੱਝ ਹੈ, ਵੀ 15 ਤਾਂ ਦੇਣਾ ਚਾਹੀਦਾ ਇਹਨੂੰ।
ਹਾਂ ਹਾਂਜੀ। ਬਿਲਕੁਲ ਬਿਲਕੁਲ ਬਾਈ, ਬਿਲਕੁਲ ਜੀ।
ਫਿਰ ਜੇ ਇਹਨੇ ਨਾ ਦਿੱਤਾ, ਫਿਰ ਬਾਕੀ ਫਿਰ ਮੈਂ ਤਾਂ ਕਹਿੰਦਾ ਨਹੀਂ ਹਨਾ, ਵੀ ਭਾਂਡੇ ਤੋਂ ਗੈਸ ਲਾਉਣੇ ਆ ਆਪਾਂ ਹਨਾ।
ਹਾਂ ਨਹੀਂ ਬਾਈ ਹਰੇ, ਬਿਲਕੁਲ ਬਿਲਕੁਲ ਬਾਈ ਜੀ, ਪਸ਼ੂ ਦੇਖ ਕੇ ਹੁੰਦੀ।
ਤੇ ਸਹੀ ਗੱਲ ਹੈ। ਲੈ ਵੀ ਬਾਈ ਗੁਰਸ਼ਨ, ਆਪਾਂ ਤੁਹਾਡੀ ਮੱਝ ਪਹਿਲਾਂ ਤੋਰ ਕੇ ਦਿਖਾਵਾਂਗੇ, ਫਿਰ ਆਪਾਂ ਰੇਟ ਕਨਫਰਮ ਕਰਾਵਾਂਗੇ।
ਠੀਕ ਹੈ ਬਾਈ, ਓਕੇ ਬਾਈ।
ਲੋ ਵੀ ਮਿੱਤਰੋ ਹਨਾ, ਜਿਹੜੀ ਮੱਝ ਹੈਗੀ ਆਪਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਹੈਗੇ। ਬਾਕੀ ਆਪਾਂ ਸ਼ਾਰਟ ਸ਼ੂਟ ਪਹਿਲਾਂ ਵਿੱਚ ਲਾਈ ਚੁੱਕੇ ਹੈਗੇ। ਤੇ ਮੱਝ ਬਹੁਤ ਸੋਹਣੀ ਆ। ਇਹ ਬਾਈ ਧੁੱਪੇ ਜੇ ਲੈ ਜਾ, ਇਹ ਇੱਥੇ ਜੇ ਖੜਾ ਕੇ ਆਪਾਂ ਦਿਖਾ ਦਈਏ। ਬਾਕੀ ਹੁਣ ਜਿਵੇਂ ਗੋਹਾ ਜਿਹਾ ਕਰੂਗੀ ਨਾ, ਥੱਲੋਂ ਲੇਵਾ ਬਹੁਤ ਸੋਹਣਾ ਦਿਖਾਈ ਦੇਊਗਾ। ਆਹ ਦੇਖ ਲਓ ਤੁਸੀਂ, ਇਹ ਨੇੜੇ ਲਾਦਾ, ਕੁਛ ਨਹੀਂ ਹੁੰਦਾ, ਪੈ ਜਾਣ ਦੇ ਛਿੱਟੇ। ਆਹ ਦੇਖੋ ਹਨਾ, ਆ ਚੀਜ਼ਾਂ ਕਿਤੇ ਬਹੁਤ ਘੱਟ ਪਸ਼ੂਆਂ ਦੇ ਦੇਖਣ ਨੂੰ ਮਿਲਣਗੀਆਂ। ਆਹ ਚੀਜ਼ਾਂ ਮੈਂ ਨੇੜੇ ਲਾਦਾ ਕੈਮਰਾ ਜਮਾ, ਬਹੁਤ ਸੋਹਣਾ ਸੁਨੱਖਾ ਲੇਵਾ, ਬੜੇ ਸਾਫ਼ ਲੇਵੇ ਵਾਲੀ ਮੈਂਹ ਹੈਗੀ। ਤੇ ਇਹ ਲੈ ਵੀ ਕਰਾਂ ਮਾੜੀ ਤੋਰ ਦੇ ਕਰਾਂ ਸੋਹਣਿਆ, ਇਹ ਤੋਰ ਦੇ, ਤੋਰ ਦੇ।
ਆ ਦੇਖੋ, ਤੋਰ ਦੇ, ਤੋਰ ਦੇ, ਤੋਰ ਦੇ, ਤੋਰ ਦੇ, ਚੱਕ। ਇਹ ਆ ਦੇਖੋ, ਹਾਈਟ ਤੇ ਬਾਡੀ ਦੀ ਬਣਤਰ ਹੈ ਜਿਹੜੀ ਬਹੁਤ ਸੋਹਣੀ ਆ। ਆ ਦੇਖ ਲਓ ਇੱਕ ਵਾਰੀ ਫੇਰ ਮੈਂ ਜਿਹੜੀ ਪਿੱਛੋਂ ਦਿਖਾ ਦਾਂ ਨਾ, ਜਮਾਂ ਪੂਰੀ ਚੌੜੀ ਪਿੱਠ ਪੁੜੇ ਵਾਲੀ ਬਣਤਰ ਵਾਲੀ, ਚੰਗੀ ਬਣਤਰ ਵਾਲੀ ਮੱਝ ਹੈਗੀ। ਤੇ ਬਾਈ ਗੁਰਸ਼ਰਨ, ਹੁਣ ਆਪਾਂ ਇਹਦਾ ਰੇਟ, ਇੱਕ ਰੇਟ ਜਮਾ ਮੈਨੂੰ ਫਿਕਸ ਜਿਹਾ ਦੱਸੀ ਕਰਾਂ, ਕਿੰਨਾ ਹੈਗਾ?
ਬਾਈ ਜੀ, ਮੰਗਣ ਨੂੰ ਤਾਂ 40 ਮੰਗੀਏ, 35 ਮੰਗੀਏ, 1.25 ਦੇਣੀ ਆਪਾਂ।
1.25 ਦੀ ਹਾਂ ਨਾ?
ਬਿਲਕੁਲ ਹਾਂ ਨਾ ਬਾਈ ਜੀ।
ਠੀਕ ਹੈ, ਪਹਿਲਾਂ ਮੰਗਦਾ ਤਾਂ ਡੇਢ ਹੀ ਸੀ ਤੂੰ, ਹਨਾ?
ਹਾਂਜੀ ਹਾਂਜੀ ਬਾਈ ਜੀ, ਚਲੋ ਆਪਾਂ ਹੁਣ ਜਾਇਜ਼ ਹੀ ਕਰਤਾ ਬਾਈ ਆਪਣੇ ਕੋਲ ਬਾਈ ਜੀ, ਹੈਂ।
ਨਹੀਂ, ਸਹੀ ਗੱਲ ਆ, ਮੈਂ ਤੈਨੂੰ ਦੱਸਾਂ ਗੱਲ, ਹਾਂ ਜਮਾ ਫਿਕਸ ਜੀ ਗੱਲ ਦੱਸ ਦੇ ਤੇ ਬਸ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਾਇਜ਼ ਹੀ ਕਰਤਾ ਬਾਈ ਜੀ। ਬਿਲਕੁਲ, ਨਾ ਨਾ, 1.25 ਦੇਣੀ ਹੈ ਬਾਈ ਜੀ।
ਤੇ ਨੰਬਰ ਬੋਲੀ ਬਾਈ।
ਨੰਬਰ 98776 80613 ਬਾਈ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਤੇ ਦੇਖ ਲਓ ਦੋਸਤੋ ਹਨਾ, ਬਾਕੀ ਦੀ ਘਰੇ ਇੱਕ ਵਾਰੀ ਫੇਰ ਆਪਾਂ ਕੈਮਰਾ ਲਾ ਦਿੰਦੇ ਆ।
ਤੁਹਾਡਾ ਵੀ ਧੰਨਵਾਦ ਜੀ।
ਤੇ ਜਿਹੜੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ।